ਹਾਂਜੀ, ਬਹੁਤ ਸੋਹਣੇ ਸੂਟ ਆਏ ਨੇ ਡੋਲਾ ਸਿਲਕ ਦੇ ਵਿੱਚ। ਬਹੁਤ ਸ਼ਾਨਦਾਰ ਕਨਸੈਪਟ ਹੈ ਜੀ ਔਰ ਬਹੁਤ ਵੱਡੀ ਆਫਰ ਦੇ ਵਿੱਚ ਆਏ ਨੇ। ਬਹੁਤ ਸੋਹਣੇ ਸੂਟ ਨੇ ਜੀ। ਲਓ ਜੀ, ਹੌਟ ਸੈਲਿੰਗ ਦੇ ਆਈਟਮਾਂ ਨੇ, ਹੁਣ ਜਲਦੀ ਜਲਦੀ ਬੁਕਿੰਗ ਕਰਵਾ ਲਓ ਜੀ। ਤੁਹਾਡੇ ਵਾਸਤੇ ਜੀ ਬਹੁਤ ਸੋਹਣੇ ਸੂਟ ਲੈ ਕੇ ਆਏ ਆ। ਡਿਜੀਟਲ ਆ ਗਿਆ ਸਾਰਾ, ਦੇਖੋ ਜੀ, ਡੋਲਾ ਸਿਲਕ ਦਾ ਸੂਟ ਆ ਗਿਆ ਸਾਰਾ। ਇਹ ਬਹੁਤ ਸੋਹਣਾ ਵੀਵਿੰਗ ਦਾ ਕੰਮ ਆ, ਦੇਖੋ ਜੀ, ਲਾਈਨਿੰਗ ਲੱਗੂ ਸ਼ਰਟ ਦੇ ਉੱਪਰ ਜੀ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ ਸਾਰਾ। ਫਰੰਟ ਦੇਖੋ ਜੀ, ਔਰ ਬਾਟਮ ਆਊਗੀ ਪਲੇਨ, ਬਹੁਤ ਸ਼ਾਨਦਾਰ ਪਲੇਨ ਬਾਟਮ ਆਊਗੀ। ਬਹੁਤ ਸੋਹਣੇ ਡਿਜ਼ਾਈਨਿੰਗ ਦੇ ਸੂਟ ਲੈ ਕੇ ਆਏ ਜੀ ਔਰ ਬਹੁਤ ਵੱਡੀ ਆਫਰ ਦੇ ਵਿੱਚ ਨੇ। ਡਿਜ਼ਾਈਨ ਦੇਖੋ ਜੀ, ਬਹੁਤ ਸੋਹਣੇ ਆਏ ਨੇ। ਲਓ ਜੀ, ਦੁਪੱਟਾ ਆਊਗਾ, ਬਹੁਤ ਸ਼ਾਨਦਾਰ ਦੁਪੱਟਾ ਆ ਗਿਆ। ਦੇਖੋ, 2.5 ਮੀਟਰ ਦਾ ਦੁਪੱਟਾ ਜੀ, ਡੋਲਾ ਸਿਲਕ ਦਾ ਦੁਪੱਟਾ ਆਊਗਾ ਜੀ। ਔਰ ਕਲਰ ਡਿਜ਼ਾਈਨ ਦੇਖੀ ਚਲੋ, ਸਕਰੀਨਸ਼ਾਟ ਲਈ ਚਲੋ ਜੀ। ਸਾਰੇ ਡਿਜ਼ਾਈਨ ਇੱਕ ਤੋਂ ਇੱਕ ਸੋਹਣੇ ਆਏ ਨੇ। ਮੈਂ ਤੁਹਾਨੂੰ ਦੋ ਚਾਰ ਪੀਸ ਖੋਲ ਕੇ ਦਿਖਾਉਣਾ, ਬਾਕੀ ਤੁਸੀਂ ਸਾਰੇ ਡਿਜ਼ਾਈਨ ਜਿਹੜੇ ਮਰਜ਼ੀ ਬੁਕਿੰਗ ਕਰਵਾ ਲਓ ਜਲਦੀ ਜਲਦੀ ਜੀ। ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਡੋਲਾ ਸਿਲਕ ਦੇ ਸੂਟ ਨੇ, ਆਫਰ ਪ੍ਰਾਈਸ ਦੇ ਵਿੱਚ ਨੇ। ਸਾਰੇ ਡਿਜ਼ਾਈਨ ਹੌਟ ਸੈਲਿੰਗ ਡਿਜ਼ਾਈਨ ਨੇ। ਦੇਖੋ ਜੀ, ਰੰਗ ਦੇਖੋ ਜੀ ਇਹਨਾਂ, ਜਲਦੀ ਜਲਦੀ ਬੁਕਿੰਗ ਕਰਵਾ ਲਓ, ਰੰਗ ਬਹੁਤ ਸ਼ਾਨਦਾਰ ਆਏ ਨੇ। ਜਲਦੀ ਜਲਦੀ ਬੁਕਿੰਗ ਕਰਵਾ ਲਓ ਜੀ। ਤੁਹਾਨੂੰ ਅੱਗੇ ਜਾ ਕੇ 2000 ਰੁਪਏ ਸੂਟ ਮਿਲੂਗਾ, ਜਿਹੜਾ ਹੁਣ ਮਿਲਣਾ 1000 ਰੁਪਏ ਦੇ ਵਿੱਚ। 1000 ਰੁਪਏ ਦਾ ਸੂਟ ਮਿਲੂਗਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰਵਾ ਲਓ। ਬਹੁਤ ਸ਼ਾਨਦਾਰ ਪਾਰਟੀ ਵੇਅਰ ਕਲੈਕਸ਼ਨ ਆ ਗਈ। ਪਾਰਟੀ ਵੇਅਰ ਕਲੈਕਸ਼ਨ ਤੇ ਬਹੁਤ ਵੱਡੀ ਆਫਰ ਹੈ। 1000 ਰੁਪਏ ਦਾ ਸੂਟ ਮਿਲੂਗਾ ਜੀ, ਓਨਲੀ 1000। ਜਲਦੀ ਜਲਦੀ ਬੁਕਿੰਗ ਕਰਵਾਈ ਚਲੋ ਜੀ। ਰੰਗ ਡਿਜ਼ਾਈਨ ਦੇਖੀ ਚਲੋ, ਬਹੁਤ ਸੋਹਣੇ ਆਏ ਨੇ। ਸਿਰਫ 1000 ਰੁਪਏ ਦੀ ਰੇਂਜ ਦੇ ਵਿੱਚ ਸੂਟ ਮਿਲੂਗਾ ਡੋਲਾ ਸਿਲਕ ਦਾ ਜੀ। ਸਕਰੀਨਸ਼ਾਟ ਜਲਦੀ ਲੈ ਕੇ ਬੁੱਕ ਕਰਵਾ ਲਓ ਜੀ। ਪੇਮੈਂਟ ਆਨਲਾਈਨ ਹੋਊਗੀ ਜੀ। ਇੱਕ ਸੂਟ ਦੀ ਸ਼ਿਪਿੰਗ 60 ਰੁਪਏ, ਦੋ ਦੀ 80, ਤਿੰਨ ਦੀ 90, ਚਾਰ ਦੀ 100 ਹੈ ਜੀ। ਡੋਲਾ ਸਿਲਕ ਦੇ ਸੂਟ ਆ ਗਏ, 1000 ਰੁਪਏ ਦੇ ਵਿੱਚ ਮਿਲਣਾ ਜੀ ਆਪਣੇ ਅਲੀਸ਼ੇਰ ਸ਼ੋਰੂਮ ਭਿੱਖੀ ਤੋਂ। ਔਰ ਪੇਜ ਫੋਲੋ ਕਰ ਲਓ ਜਿਨ੍ਹਾਂ ਨੇ ਪੇਜ ਫੋਲੋ ਨਹੀਂ ਕਰਿਆ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਸਿਰਫ ਔਰ ਸਿਰਫ 1000 ਰੁਪਏ ਰੇਂਜ ਦੇ ਵਿੱਚ ਹੈ ਜੀ, ਸਿਰਫ 1000 ਰੁਪਏ ਦਾ ਸੂਟ ਡੋਲਾ ਸਿਲਕ ਦਾ। ਜਲਦੀ ਜਲਦੀ ਬੁਕਿੰਗ ਕਰਵਾ ਲਓ।